ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 440 ਤੋਂ ਲੈ ਕੇ 442 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਸ਼ੰਤ ਚੱਲ ਰਹੀ ਹੈ ਰਾਗ ਆਸਾ ਵਿੱਚ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਤੀਜਾ, ਸ਼ੰਤ ਘਰ ਤੀਜਾ। ਸਾਜਨ ਮੇਰੇ ਪ੍ਰੀਤਮੋ, ਤੁਮ ਸਹਿ ਕੀ ਭਗਤ ਕਰਿਓ। ਗੁਰ ਸੇਵੋ ਸਦਾ ਆਪਣਾ, ਨਾਮ ਪਦਾਰਥ ਲੇਹੋ। ਭਗਤ ਕਰੋ ਤੁਮ ਸਹਿ ਕੇਰੀ, ਜੋ ਸਹਿ ਪਿਆਰੇ ਭਾਵੇ। ਆਪਣਾ ਭਾਣਾ ਤੁਮ ਕਰੋ ਤਾਂ ਫਿਰ ਸਹਿ ਖੁਸ਼ੀ ਨਾ ਆਵੇ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਹੇ ਮੇਰੇ ਸਤਸੰਗੀ ਮਿੱਤਰੋ, ਆਓ ਆਪਾਂ ਉਸ ਪਰਮਾਤਮਾ ਦੀ ਭਗਤੀ ਕਰੀਏ, ਉਹਦਾ ਨਾਮ ਜਪੀਏ। ਆਓ ਆਪਾਂ ਸਦਾ ਗੁਰੂ ਦੀ ਸ਼ਰਨ ਵਿੱਚ ਪਏ ਰਹੀਏ ਤੇ ਗੁਰੂ ਦੀ ਸ਼ਰਨ ਪਿਆਂ ਆਪਾਂ ਨੂੰ ਉਸ ਪਰਮੇਸ਼ਰ ਦੇ ਨਾਮ ਦੀ ਦਾਤ ਮਿਲ ਜਾਂਦੀ ਹੈ। ਕਹਿੰਦੇ ਭਗਤ ਕਰੋ ਤੁਮ ਸਹਿ ਕੇਰੀ, ਕਹਿੰਦੇ ਪਰਮਾਤਮਾ ਦੀ ਉਸ ਤਰ੍ਹਾਂ ਦੀ ਭਗਤੀ ਕਰੋ ਜਿਹੜੀ ਪਰਮਾਤਮਾ ਨੂੰ ਪਸੰਦ ਆ ਜਾਵੇ। ਜੇ ਕਹਿੰਦੇ ਅਸੀਂ ਆਪਣੇ ਮਰਜ਼ੀ ਕਰਦੇ ਹਾਂ, ਪਰਮੇਸ਼ਰ ਦੀ ਰਜ਼ਾ ਵਿੱਚ ਨਹੀਂ ਚੱਲਦੇ ਹੈਗੇ, ਇਹਦੇ ਨਾਲ ਪਰਮੇਸ਼ਰ ਪ੍ਰਸੰਨ ਨਹੀਂ ਹੁੰਦੇ। ਭਗਤ ਭਾਵ ਇਹ ਮਾਰਗ ਵਿਖੜਾ, ਗੁਰਦੁਆਰੈ ਕੋ ਪਾਵੈ। ਕਹੇ ਨਾਨਕ ਜਿਸ ਕਰੇ ਕਿਰਪਾ, ਸੋ ਹਰ ਭਗਤੀ ਚਿਤ ਲਾਵੇ। ਕਹਿੰਦੇ ਜਿਹੜਾ ਇਹ ਭਗਤੀ ਦਾ, ਪ੍ਰੇਮ ਦਾ ਪਰਮੇਸ਼ਰ ਨਾਲ ਮਾਰਗ ਆ ਨਾ, ਇਹ ਬੜਾ ਔਖਾ ਮਾਰਗ ਆ ਕਹਿੰਦੇ। ਪਰ ਕਹਿੰਦੇ ਗੁਰੂ ਦੀ ਸ਼ਰਨ ਆ ਕੇ ਕੋਈ ਇਹ ਮਾਰਗ ਲੱਭ ਲੈਂਦਾ ਹੈ, ਕੋਈ ਇਸ ਮਾਰਗ 'ਤੇ ਚੱਲ ਪੈਂਦਾ ਹੈ, ਜੋ ਪਰਮੇਸ਼ਰ ਦੇ ਪ੍ਰੇਮ ਦਾ ਤੇ ਪਰਮੇਸ਼ਰ ਦੀ ਭਗਤੀ ਦਾ ਮਾਰਗ ਹੈ। ਕਹਿੰਦੇ ਨਾਨਕ ਜੀ ਕਹਿੰਦੇ ਨੇ, ਜਿਸ 'ਤੇ ਪਰਮੇਸ਼ਰ ਆਪ ਕਿਰਪਾ ਕਰਦਾ, ਉਹਦਾ ਚਿੱਤ ਆਪਣੀ ਭਗਤੀ ਵਿੱਚ ਲਾ ਲੈਂਦਾ। ਮੇਰੇ ਮਨ ਬੈਰਾਗੀਆ, ਤੂੰ ਬੈਰਾਗ ਕਰ ਕਿਸ ਦਿਖਾਵੈ। ਹਰ ਸੋਹਿਲਾ ਤਿਨ ਸਦ ਸਦਾ, ਜੋ ਹਰ ਗੁਣ ਗਾਵੈ। ਕਹਿੰਦੇ ਹੇ ਮੇਰੇ ਮਨ, ਤੂੰ ਇਹ ਪਖੰਡ ਦਾ ਬੈਰਾਗ ਕਰਕੇ ਕਿਹਨੂੰ ਦਿਖਾ ਰਿਹਾ? ਕਹਿੰਦੇ ਜਿਹੜੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਹੁੰਦੇ ਨੇ, ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹ ਸਦਾ ਸੁਖੀ ਰਹਿੰਦੇ ਨੇ ਹਿਰਦੇ ਵਿੱਚ।
ਕਰ ਬੈਰਾਗ ਤੂੰ ਛੋਡ ਪਖੰਡ, ਸੋ ਸਹੈ ਸਭ ਕਿਛ ਜਾਣਏ। ਜਲ ਥਲ ਮਹੀਅਲ ਏਕੋ ਸੋਈ, ਗੁਰਮੁਖ ਹੁਕਮ ਪਛਾਣਏ। ਕਹਿੰਦੇ ਹੇ ਮੇਰੇ ਮਨ, ਇਹ ਪਖੰਡ ਦਾ ਬੈਰਾਗ ਕਰਕੇ ਕਿਹਨੂੰ ਦਿਖਾ ਰਿਹਾ? ਕਹਿੰਦੇ ਜੇ ਸੱਚਾ ਬੈਰਾਗ ਆ, ਉਹ ਤੇ ਅੰਦਰ ਬੈਠਾ, ਉਹ ਸਭ ਜਾਣ ਲੈਂਦਾ। ਕਹਿੰਦੇ ਜੋ ਜੀਵ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਹਦੇ ਹੁਕਮ ਨੂੰ ਮੰਨਦੇ ਨੇ, ਉਹ ਕਹਿੰਦੇ ਦੇਖ ਲੈਂਦੇ ਨੇ ਕਿ ਹਰ ਇੱਕ ਜਗ੍ਹਾ ਤੇ, ਜਲ ਵਿੱਚ, ਥਲ ਵਿੱਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਉਹ ਪਰਮਾਤਮਾ ਵਿਆਪਕ ਹੈ, ਉਸ ਤੋਂ ਕੁਛ ਵੀ ਲੁਕਿਆ ਨਹੀਂ। ਜਿਨ ਹੁਕਮ ਪਛਾਤਾ ਹਰੀ ਕੇਰਾ, ਸੋਈ ਸਰਬ ਸੁਖ ਪਾਵਏ। ਇਵ ਕਹੇ ਨਾਨਕ ਸੋ ਬੈਰਾਗੀ, ਅਨਦਿਨ ਹਰ ਲਿਵ ਲਾਵਏ। ਕਹਿੰਦੇ ਜਿਸ ਨੇ ਪਰਮਾਤਮਾ ਦੀ ਰਜ਼ਾ ਨੂੰ ਮੰਨ ਲਿਆ, ਉਹਨੇ ਹੀ ਕਹਿੰਦੇ ਪਰਮਾਤਮਾ ਨਾਲ ਜਾਣ ਪਛਾਣ ਪਾ ਲਈ ਤੇ ਉਹਨੂੰ ਫਿਰ ਸਾਰੇ ਹੀ ਸੁੱਖ ਮਿਲਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਬੈਰਾਗੀ ਆ ਜੋ ਹਰ ਵਕਤ ਉਸ ਪਰਮਾਤਮਾ ਦੇ ਚਰਨਾਂ ਵਿੱਚ ਆਪਣੀ ਸੁਰਤ ਜੋੜੀ ਰੱਖਦਾ ਹੈ। ਜਹ ਜਹ ਮਨ ਤੂੰ ਧਾਵਦਾ, ਤਹ ਤਹ ਹਰ ਤੇਰੈ ਨਾਲੇ। ਮਨ ਸਿਆਣਪ ਛੋਡੀਐ, ਗੁਰ ਕਾ ਸ਼ਬਦ ਸਮਾਲੇ। ਕਹਿੰਦੇ ਹੇ ਮੇਰੇ ਮਨ, ਜਿੱਥੇ ਜਿੱਥੇ ਤੂੰ ਭੱਜਿਆ ਫਿਰਦਾ, ਉਹ ਤਾਂ ਤੇਰੇ ਨਾਲ ਹੀ ਆ ਪਰਮੇਸ਼ਰ, ਸਦਾ ਅੰਗ ਸੰਗ ਆ। ਕਹਿੰਦੇ ਆਪਣੀਆਂ ਸਿਆਣਪਾਂ ਛੱਡ ਦੇ, ਕਹਿੰਦੇ ਗੁਰੂ ਦੇ ਰਾਹੀਂ ਉਹਦਾ ਨਾਮ ਜਪ। ਸਾਥ ਤੇਰੈ ਸੋ ਸੋਹ ਸਦਾ ਹੈ, ਇਕ ਖਿਨ ਹਰ ਨਾਮ ਸਮਾਲਹੇ। ਜਨਮ ਜਨਮ ਕੇ ਤੇਰੇ ਪਾਪ ਕੱਟੇ, ਅੰਤ ਪਰਮ ਪਦ ਪਾਵਹੇ। ਕਹਿੰਦੇ ਉਹ ਪਰਮੇਸ਼ਰ ਤੇਰੇ ਸਦਾ ਸੰਗ ਆ। ਕਹਿੰਦੇ ਇੱਕ ਪਲ ਲਈ ਵੀ ਕਹਿੰਦੇ ਤੂੰ ਉਹਨੂੰ ਚੇਤੇ ਕਰ ਲੈ, ਉਹਦਾ ਨਾਮ ਧਿਆ ਲਾ। ਕਹਿੰਦੇ ਜੇ ਨਾਮ ਉਹਦਾ ਧਿਆ ਲਏਗਾ, ਤੇਰੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਣਗੇ ਤੇ ਅੰਤ ਨੂੰ ਤੂੰ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲਵੇਂਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਚੇ ਨਾਲ ਤੇਰਾ ਗੰਢ ਲਾਗੈ, ਗੁਰਮੁਖ ਸਦਾ ਸਮਾਲੇ। ਇਉਂ ਕਹੇ ਨਾਨਕ ਜਹ ਮਨ ਤੂੰ ਧਾਵਦਾ, ਤਹ ਹਰ ਤੇਰੈ ਸਦਾ ਨਾਲੇ।
ਨਾਨਕ ਜੀ ਕਹਿੰਦੇ ਨੇ, ਹੇ ਮੇਰੇ ਮਨ, ਜਿੱਥੇ ਜਿੱਥੇ ਵੀ ਤੂੰ ਭੱਜਿਆ ਫਿਰਦਾ, ਪਰਮੇਸ਼ਰ ਤਾਂ ਤੇਰੇ ਨਾਲ ਹੀ ਹੈ। ਕਹਿੰਦੇ ਕਿਉਂ ਨਹੀਂ ਤੂੰ ਗੁਰੂ ਦੇ ਸਨਮੁਖ ਹੋ ਕੇ ਉਹਦਾ ਨਾਮ ਜਪਦਾ, ਤੇ ਫਿਰ ਇਸ ਤਰ੍ਹਾਂ ਤੇਰਾ ਪ੍ਰੇਮ ਪਰਮੇਸ਼ਰ ਦੇ ਨਾਲ ਪੈ ਜਾਊਗਾ। ਸਤਿਗੁਰ ਮਿਲਿਐ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਨਾਮ ਬਿਹਾਜੇ ਨਾਮ ਲਏ, ਨਾਮ ਰਹੇ ਸਮਾਏ। ਜਿਸ ਜੀਵ ਦਾ ਕਹਿੰਦੇ ਗੁਰੂ ਦੇ ਨਾਲ ਮਿਲਾਪ ਹੋ ਗਿਆ, ਉਹਦਾ ਜਿਹੜਾ ਚੰਚਲ ਮਨ ਸੀ ਭੱਜਿਆ ਫਿਰਦਾ, ਹੁਣ ਟਿਕ ਗਿਆ। ਉਹ ਜੀਵ ਨਿਜ ਦੇ ਘਰ ਵਿੱਚ ਆ ਗਿਆ। ਉਹ ਹੁਣ ਨਾਮ ਜਪਦਾ, ਨਾਮ ਦਾ ਹੀ ਵਪਾਰ ਕਰਦਾ ਤੇ ਨਾਮ ਦੇ ਨਾਲ ਸਦਾ ਲੀਨ ਹੋਇਆ ਰਹਿੰਦਾ। ਧਾਵਤ ਥੰਮਿਆ ਸਤਿਗੁਰ ਮਿਲਿਆ, ਦਸਵਾਂ ਦੁਆਰ ਪਾਇਆ। ਤਿੱਥੈ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਜਿਸ ਜੀਵ ਨੂੰ ਕਹਿੰਦੇ ਸਤਿਗੁਰ ਮਿਲ ਗਿਆ, ਉਹਦਾ ਭੱਜਦਾ ਮਨ ਟਿਕ ਗਿਆ, ਉਹ ਦਸਵੇਂ ਦੁਆਰ 'ਚ ਪਹੁੰਚ ਗਿਆ। ਦਸਵੇਂ ਦੁਆਰ ਵਿੱਚ ਫਿਰ ਪਹੁੰਚੇ ਹੋਏ ਦਾ ਭੋਜਨ ਕੀ ਹੈ? ਅੰਮ੍ਰਿਤ ਹੈ। ਅੰਮ੍ਰਿਤ ਰੂਪੀ ਨਾਮ ਉਹਦਾ ਭੋਜਨ ਹੈ। ਉੱਥੇ ਸਦਾ ਫਿਰ ਪਰਮੇਸ਼ਰ ਦੇ ਨਾਮ ਦੀ ਧੁਨੀ ਰਹਿੰਦੀ ਹੈ ਵੱਜਦੀ। ਜੀਵ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ। ਫਿਰ ਜਿਹੜਾ ਜਗਤ ਦਾ ਸਾਰਾ ਉਹਦਾ ਭੱਜ ਦੌੜ ਸੀ, ਸਭ ਖਤਮ ਹੋ ਜਾਂਦੀ ਆ ਉਸ ਪਰਮੇਸ਼ਰ ਦੇ ਸ਼ਬਦ ਵਿੱਚ ਜੁੜ ਕੇ। ਤਹ ਅਨੇਕ ਵਾਜੇ ਸਦਾ ਆਨੰਦ ਹੈ, ਸੱਚੇ ਰਿਹਾ ਸਮਾਏ। ਇਉਂ ਕਹੇ ਨਾਨਕ ਸਤਿਗੁਰ ਮਿਲਿਐ, ਧਾਵਤ ਥੰਮਿਆ ਨਿਜ ਘਰ ਵਸਿਆ ਆਏ। ਫਿਰ ਜਿਹੜਾ ਜੀਵ ਕਹਿੰਦੇ ਨਿੱਜ ਦੇ ਘਰ ਵਿੱਚ ਵਸ ਗਿਆ, ਸਤਿਗੁਰ ਦੇ ਨਾਲ ਮਿਲਾਪ ਹੋ ਕੇ ਮਨ ਟਿਕ ਗਿਆ, ਉਹ ਕਹਿੰਦੇ ਸਦਾ ਸੱਚੇ ਵਿੱਚ ਸਮਾਇਆ ਰਹਿੰਦਾ, ਉਹਦੇ ਅੰਦਰ ਸਦਾ ਪਰਮੇਸ਼ਰ ਦੀ ਬਾਣੀ ਗੂੰਜਦੀ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਕਹਿੰਦੇ ਹੇ ਮੇਰੇ ਮਨ, ਤੂੰ ਉਸ ਪਰਮੇਸ਼ਰ ਦੀ ਅੰਸ਼ ਹੈ। ਤੈਨੂੰ ਇਹ ਪਤਾ ਲੱਗੇ ਕਿ ਪਰਮੇਸ਼ਰ ਹੀ ਤੇਰਾ ਮੂਲ ਹੈ, ਤੂੰ ਆਪਣੇ ਮੂਲ ਦੇ ਨਾਲ ਜਾਣ ਪਹਿਚਾਣ ਕਰ। ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਉਸ ਪਰਮੇਸ਼ਰ ਦਾ ਪ੍ਰੇਮ ਰੰਗ ਮਾਣ, ਉਹ ਤੇਰੇ ਨਾਲ ਸਦਾ ਹੈ। ਕਹਿੰਦੇ ਮੂਲ ਪਛਾਣੈ ਤਾਂ ਸਹੁ ਜਾਣੈ, ਮਰਨ ਜੀਵਨ ਕੀ ਸੋਝੀ ਹੋਈ। ਗੁਰ ਪ੍ਰਸਾਦੀ ਏਕੋ ਜਾਣੈ, ਤਾਂ ਦੂਜਾ ਭਾਉ ਨਾ ਹੋਈ।
ਕਹਿੰਦੇ ਜਿਹੜੇ ਜੀਵ ਦੀ ਪਹਿਚਾਣ ਪਰਮੇਸ਼ਰ ਨਾਲ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਹੈ ਕਿ ਜਿਹੜੀ ਮੇਰੀ ਆਤਮਾ ਉਹ ਪਰਮੇਸ਼ਰ ਦੀ ਅੰਸ਼ ਹੈ, ਫਿਰ ਉਸ ਜੀਵ ਨੂੰ ਜੀਵਨ ਤੇ ਮਰਨ ਦੀ ਸੋਝੀ ਹੋ ਜਾਂਦੀ ਹੈ, ਆਤਮਿਕ ਜੀਵਨ ਤੇ ਆਤਮਿਕ ਮੌਤ ਬਾਰੇ ਪਤਾ ਲੱਗ ਜਾਂਦਾ ਹੈ। ਫਿਰ ਗੁਰੂ ਦੀ ਕਿਰਪਾ ਦੇ ਨਾਲ ਉਹ ਇਸ ਇੱਕ ਪਰਮੇਸ਼ਰ ਨਾਲ ਹੀ ਪ੍ਰੇਮ ਪਾਉਂਦਾ ਹੈ, ਉਹਨੂੰ ਹੋਰ ਦੂਜੇ ਕਿਸੇ ਨਾਲ ਪ੍ਰੇਮ ਨਹੀਂ ਹੁੰਦਾ। ਮਨ ਸਾਂਤ ਆਈ ਵੱਜੀ ਵਧਾਈ ਤਾਂ ਹੋਆ ਪਰਵਾਣ। ਇਉਂ ਕਹੇ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਮੇਰੇ ਮਨ, ਤੂੰ ਉਸ ਪਰਮੇਸ਼ਰ ਦੀ ਅੰਸ਼ ਹੈ, ਤੂੰ ਇਸ ਗੱਲ ਦੀ ਅਸਲੀਅਤ ਸਮਝ। ਕਹਿੰਦੇ ਜੋ ਕਹਿੰਦੇ ਸਮਝ ਲੈਂਦਾ ਜੀਵ, ਉਹਦੇ ਮਨ ਵਿੱਚ ਸ਼ਾਂਤੀ ਹੋ ਜਾਂਦੀ ਹੈ, ਉਹਦੇ ਅੰਦਰ ਅਨਹਦ ਵਾਜੇ ਵੱਜਦੇ ਨੇ, ਉਹ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਹੋ ਜਾਂਦਾ ਜੀਵ। ਮਨ ਤੂੰ ਗਰਬ ਅਟਿਆ, ਗਰਬ ਲੱਦਿਆ ਜਾਹੇ, ਮਾਇਆ ਮੋਹਣੀ ਮੋਹਿਆ, ਫਿਰ ਫਿਰ ਜੂਨੀ ਪਵਾਹੇ। ਕਹਿੰਦੇ ਹੇ ਮੇਰੇ ਮਨ, ਤੂੰ ਹੰਕਾਰ ਵਿੱਚ ਲੱਦਿਆ ਹੋਇਆ, ਸੰਸਾਰ ਵਿੱਚ ਜੀਵਨ ਵੀ ਤੇਰਾ ਹੰਕਾਰ ਭਰਿਆ ਤੇ ਇੱਥੋਂ ਜਾਂਦਾ ਵੀ ਹੰਕਾਰ ਲੈ ਕੇ ਹੈ ਨਾਲ। ਫਿਰ ਕਿਉਂਕਿ ਮਾਇਆ ਦੇ ਵਿੱਚ ਮੋਹਿਆ ਹੋਇਆ ਹੈ, ਇਹਦੇ ਕਾਰਨ ਮੁੜ ਮੁੜ ਤੇਰਾ ਜਨਮ ਮਰਨ ਹੁੰਦਾ। ਗਰਬ ਲਾਗਾ ਜਾਹੇ ਮੁਗਧ ਮਨ ਅੰਤ ਗਿਆ ਪਛਤਾਵੈ। ਅਹੰਕਾਰ ਤਿਸਨਾ ਰੋਗ ਲੱਗਾ ਬਿਰਥਾ ਜਨਮ ਗਵਾਵਹੇ। ਜੋ ਜੀਵ ਫਿਰ ਕਹਿੰਦੇ ਹੰਕਾਰ ਦੇ ਵਿੱਚ ਹੈ, ਉਹ ਫਿਰ ਕਹਿੰਦੇ ਜਦੋਂ ਅੰਤ ਵੇਲਾ ਹੁੰਦਾ, ਕਿਉਂਕਿ ਸਾਰਾ ਜੀਵਨ ਹੰਕਾਰ ਵਿੱਚ ਰਿਹਾ, ਨਾਮ ਜਪਿਆ ਨਹੀਂ, ਪਰਮੇਸ਼ਰ ਨਾਲ ਨੇੜਤਾ ਹੋਈ ਨਹੀਂ, ਅੰਤ ਦੇ ਸਮੇਂ ਫਿਰ ਪਛਤਾਉਂਦਾ। ਕਹਿੰਦੇ ਅਹੰਕਾਰ, ਤ੍ਰਿਸ਼ਨਾ, ਇਹਨਾਂ ਰੋਗਾਂ ਦੇ ਕਾਰਨ ਆਪਣਾ ਮਨੁੱਖਾ ਜਨਮ ਜੋ ਇੰਨਾ ਕੀਮਤੀ ਹੈ, ਉਹਨੂੰ ਬਿਰਥਾ ਗਵਾ ਜਾਂਦਾ। ਮਨਮੁਖ ਮੁਗਧ ਚੇਤੈ ਨਾਹੀ, ਅੱਗੇ ਗਿਆ ਪਛਤਾਵਹੇ। ਇਉਂ ਕਹੇ ਨਾਨਕ ਮਨ ਤੂੰ ਗਰਬ ਅਟਿਆ, ਗਰਬ ਲੱਦਿਆ ਜਾਵਹੇ। ਕਹਿੰਦੇ ਹੇ ਮਨਮੁਖ, ਹੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ, ਤੂੰ ਪਰਮੇਸ਼ਰ ਨੂੰ ਚੇਤੇ 'ਚ ਨਹੀਂ ਵਸਾਉਂਦਾ ਹੈਗਾ, ਤੂੰ ਅੱਗੇ ਅੱਗੇ ਜਾ ਕੇ ਤੈਨੂੰ ਪਛਤਾਉਣਾ ਪਏਗਾ। ਇਸ ਤਰ੍ਹਾਂ ਕਹਿੰਦੇ ਹੇ ਮਨ, ਜਦੋਂ ਤੂੰ ਅਹੰਕਾਰ ਦੇ ਨਾਲ ਹੀ ਲੱਗਿਆ ਹੋਇਆ, ਅਹੰਕਾਰ ਦੇ ਵਿੱਚ ਹੀ ਲਿਪਟਿਆ ਹੋਇਆ, ਤੇ ਅਹੰਕਾਰ ਨੂੰ ਹੀ ਤੂੰ ਨਾਲ ਲੈ ਕੇ ਜਾਏਂਗਾ, ਇਸ ਤਰ੍ਹਾਂ ਬੜਾ ਪਛਤਾਵੇਂਗਾ।
ਮਨ ਤੂੰ ਮਤ ਮਾਣ ਕਰੈ ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋ। ਅੰਤਰ ਅਗਿਆਨ ਹਉ ਬੁੱਧ ਹੈ, ਸੱਚ ਸ਼ਬਦ ਮਲ ਖੋ। ਕਹਿੰਦੇ ਹੇ ਮੇਰੇ ਮਨ, ਤੂੰ ਇਹ ਨਾ ਮਾਣ ਕਰ ਕਿ ਮੈਨੂੰ ਸਭ ਕੁਝ ਪਤਾ। ਤੂੰ ਸਗਾ ਤੇ ਗੁਰੂ ਦੀ ਸ਼ਰਨ ਦੇ ਵਿੱਚ ਹੋ, ਗੁਰੂ ਦੀ ਸ਼ਰਨ ਦੇ ਵਿੱਚ ਜਾ ਨਿਮਾਣਾ ਹੋ ਕੇ ਕਿ ਮੈਨੂੰ ਕੁਛ ਨਹੀਂ ਪਤਾ, ਮੈਨੂੰ ਗੁਰੂ ਤੋਂ ਮੱਤ ਮਿਲ ਜੇ, ਮੇਰੀ ਮੱਤ ਉੱਥੇ ਤਿਆਗੀ ਜਾਏ। ਕਹਿੰਦੇ ਜੇ ਤੂੰ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰਲੀ ਮੈਲ ਧੋ ਲੇਗਾ ਤਾਂ ਤੇਰੀ ਕਹਿੰਦੇ ਅਗਿਆਨਤਾ, ਤੇਰੀ ਹਉਮੈ ਵਾਲੀ ਬੁੱਧੀ ਖਤਮ ਹੋ ਜੂਗੀ। ਹੋ ਨਿਮਾਣਾ ਸਤਿਗੁਰੂ ਅੱਗੇ ਮਤ ਕਿਛ ਆਪ ਲਖਾਵਹੇ, ਆਪਣੇ ਅਹੰਕਾਰ ਜਗਤ ਜਲਿਆ ਮਤ ਤੂੰ ਆਪਣਾ ਆਪ ਗਵਾਵਹੇ। ਕਹਿੰਦੇ ਹੰਕਾਰ ਦੇ ਵਿੱਚ ਸਾਰਾ ਜਗਤ ਕਹਿੰਦੇ ਸੜ ਰਿਹਾ। ਕਹਿੰਦੇ ਤੂੰ ਇਹ ਗਲਤੀ ਨਾ ਕਰ, ਤੂੰ ਸਤਿਗੁਰ ਦੇ ਅੱਗੇ ਢਹਿ ਪੈ ਨਿਮਾਣਾ ਹੋ ਕੇ, ਆਪਾ ਭਾਵ ਖਤਮ ਕਰ ਦੇ। ਸਤਿਗੁਰ ਕੈ ਭਾਣੈ ਕਰੈ ਕਾਰ, ਸਤਿਗੁਰ ਕੈ ਭਾਣੈ ਲਾਗ ਰਹੋ। ਇਉਂ ਕਹੇ ਨਾਨਕ ਆਪ ਛੱਡ ਸੁਖ ਪਾਵੈ, ਮਨ ਨਿਮਾਣਾ ਹੋਏ ਰਹੋ। ਨਾਨਕ ਜੀ ਕਹਿੰਦੇ ਨੇ, ਹੇ ਮੇਰੇ ਮਨ, ਤੂੰ ਆਪਾ ਭਾਵ ਛੱਡ ਦੇ, ਸਤਿਗੁਰ ਦੇ ਭਾਣੇ ਵਿੱਚ ਚੱਲ, ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਦੀ ਕਾਰ ਕਰ, ਫਿਰ ਤੂੰ ਸੁੱਖ ਪਾਵੇਂਗਾ ਜਦੋਂ ਤੂੰ ਨਿਮਾਣਾ ਹੋ ਕੇ ਸਤਿਗੁਰ ਦੇ ਦਰ ਤੇ ਢਹਿ ਪਏਂਗਾ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸੋ ਸਹੁ ਚਿਤ ਆਇਆ। ਮਹਾ ਆਨੰਦ ਸਹਿਜ ਪਿਆ, ਮਨ ਤਨ ਸੁਖ ਪਾਇਆ। ਕਹਿੰਦੇ ਉਹ ਵੇਲਾ ਬੜੇ ਭਾਗਾਂ ਵਾਲਾ ਹੈ ਜਦੋਂ ਮੈਨੂੰ ਸਤਿਗੁਰ ਦਾ ਮਿਲਾਪ ਹੋਇਆ। ਕਿਉਂ? ਕਿਉਂਕਿ ਜਦੋਂ ਸਤਿਗੁਰ ਮਿਲਿਆ ਤਾਂ ਮੈਨੂੰ ਪਰਮੇਸ਼ਰ ਚੇਤੇ ਆ ਗਿਆ, ਪਰਮੇਸ਼ਰ ਚੇਤੇ ਆ ਗਿਆ ਤੇ ਮੇਰੇ ਮਨ ਦੇ ਵਿੱਚ ਆਨੰਦ, ਸਹਿਜ, ਸੁੱਖ ਆ ਗਿਆ। ਸੋ ਸਹੁ ਚਿਤ ਆਇਆ, ਮਨ ਵਸਾਇਆ, ਅਵਗਣ ਸਭ ਵਿਸਾਰੇ। ਜਾ ਤਿਸ ਭਾਣਾ ਗੁਣ ਪ੍ਰਗਟ ਹੋਏ, ਸਤਿਗੁਰ ਆਪ ਸਵਾਰੇ। ਫਿਰ ਪਰਮੇਸ਼ਰ ਦੇ ਚਿੱਤ ਵਿੱਚ ਆਉਣ ਦੇ ਨਾਲ ਕੀ ਹੋਇਆ ਫਾਇਦਾ? ਜਦੋਂ ਪਰਮੇਸ਼ਰ ਚੇਤੇ ਆਇਆ, ਮਨ ਵਿੱਚ ਵਸਿਆ, ਫਿਰ ਸਾਰੇ ਔਗਣ ਖਤਮ ਹੋ ਗਏ। ਜਦੋਂ ਪਰਮੇਸ਼ਰ ਨੂੰ ਚੰਗਾ ਲੱਗਿਆ ਤਾਂ ਗੁਣ ਪ੍ਰਗਟ ਹੋ ਗਏ ਜੀਵ ਦੇ ਅੰਦਰ, ਤੇ ਇਸ ਤਰ੍ਹਾਂ ਸਤਿਗੁਰ ਨੇ ਜੀਵ ਦੇ ਅੰਦਰੋਂ ਆਤਮਿਕ ਜੀਵਨ ਸਵਾਰ ਦਿੱਤਾ।
ਸੇ ਜਨ ਪਰਵਾਣ ਹੋਏ ਜਿਨ ਇਕ ਨਾਮ ਦਿੜਿਆ, ਦੁਤੀਆ ਪਾਉ ਚੁਕਾਇਆ। ਇਉ ਕਹੇ ਨਾਨਕ ਧੰਨ ਸੋ ਵੇਲਾ, ਜਿਤ ਮੈਂ ਸਤਿਗੁਰ ਮਿਲਿਆ ਸੋ ਸਹੁ ਚਿਤ ਆਇਆ। ਕਹਿੰਦੇ ਉਹ ਜੀਵ ਪ੍ਰਵਾਨ ਹੋ ਗਏ ਪਰਮੇਸ਼ਰ ਦੀ ਦਰਗਾਹ ਦੇ ਵਿੱਚ, ਜਿਨ੍ਹਾਂ ਨੂੰ ਸਤਿਗੁਰ ਨੇ ਇੱਕ ਪਰਮੇਸ਼ਰ ਦਾ ਨਾਮ ਦ੍ਰਿੜ ਕਰਵਾ ਦਿੱਤਾ ਤੇ ਉਹਨਾਂ ਦੇ ਅੰਦਰੋਂ ਦੂਜਾ ਸਾਰਾ ਪ੍ਰੇਮ ਖਤਮ ਹੋ ਗਿਆ ਜਿਹੜਾ ਝੂਠੇ ਪਦਾਰਥਾਂ ਦਾ ਸੀ, ਮਾਇਆ ਦਾ ਸੀ। ਫਿਰ ਨਾਨਕ ਜੀ ਕਹਿੰਦੇ ਨੇ ਧੰਨ ਹੈ ਉਹ ਵੇਲਾ, ਮੈਨੂੰ ਸਤਿਗੁਰ ਮਿਲ ਗਿਆ, ਸਤਿਗੁਰ ਮਿਲਣ ਦੇ ਨਾਲ ਮੈਨੂੰ ਪਰਮੇਸ਼ਰ ਚੇਤੇ ਆ ਗਿਆ। ਇਕ ਜੰਤ ਭਰਮ ਭੁੱਲੇ ਤਿਨ ਸਹਿ ਆਪ ਭੁਲਾਏ, ਦੂਜੈ ਪਾਏ ਫਿਰੈ ਹਉਮੈ ਕਰਮ ਕਮਾਏ। ਕਹਿੰਦੇ ਇੱਕ ਜੀਵ ਨੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪ ਹੀ ਕੁਰਾਹੇ ਪਾਇਆ ਹੋਇਆ ਹੈ, ਉਹ ਹਉਮੈ ਦੇ ਵਿੱਚ ਹੋ ਕੇ ਕਰਮ ਕਰਦੇ ਨੇ ਤੇ ਪਰਮੇਸ਼ਰ ਨੂੰ ਛੱਡ ਕੇ ਦੂਜੇ ਨਾਲ ਪ੍ਰੇਮ ਪਾਇਆ, ਪਦਾਰਥਾਂ ਨਾਲ, ਮਾਇਆ ਨਾਲ, ਪਰਮੇਸ਼ਰ ਨੇ ਕੁਰਾਹੇ ਪਾਏ ਨੇ। ਕਹਿੰਦੇ ਤਿਨ ਸਹਿ ਆਪ ਭੁਲਾਏ ਕੁਮਾਰਗ ਪਾਏ, ਤਿਨ ਕਾ ਕਿਛ ਨਾ ਵਸਾਈ। ਤਿਨ ਕੀ ਗਤ ਅਵਗਤ ਤੂੰ ਹੈ ਜਾਣੈ, ਜਿਨ ਇਹ ਰਚਨ ਰਚਾਈ। ਕਹਿੰਦੇ ਉਹ ਜੀਵਾਂ ਦੇ ਵੀ ਭਾਈ ਕੀ ਵਸ ਜਿਹੜੇ ਪਰਮੇਸ਼ਰ ਨੇ ਆਪ ਹੀ ਜੀਵਨ ਦੇ ਸਹੀ ਰਸਤੇ ਤੋਂ ਕੁਮਾਰਗ ਤੇ ਪਾਏ ਨੇ, ਮਾੜੇ ਪਾਸੇ ਪਾਏ ਹੋਏ ਨੇ। ਕਹਿੰਦੇ ਇਹ ਪਰਮੇਸ਼ਰ ਦੀ ਰਚਨਾ ਹੈ ਸ੍ਰਿਸ਼ਟੀ, ਇਹ ਪਰਮੇਸ਼ਰ ਹੀ ਜਾਣੇ ਕਿ ਉਹ ਜੀਵਾਂ ਦੇ ਕਿਹੜੇ ਮਾੜੇ ਕਰਮ ਸੀ ਜਿਸ ਕਰਕੇ ਉਹ ਹੁਣ ਵੀ ਮਾੜੇ ਕਰਮ ਕਰੇ ਰਹੇ ਨੇ ਪਰਮੇਸ਼ਰ ਦੀ ਰਜ਼ਾ ਦੇ ਵਿੱਚ। ਹੁਕਮ ਤੇਰਾ ਖਰਾ ਭਾਰਾ ਗੁਰਮੁਖ ਕਿਸੈ ਬੁਝਾਏ, ਇਉਂ ਕਹੇ ਨਾਨਕ ਕਿਆ ਜੰਤ ਵਿਚਾਰੇ, ਜਾ ਤੁਧ ਭਰਮ ਭੁਲਾਏ। ਨਾਨਕ ਜੀ ਕਹਿੰਦੇ ਨੇ ਕਿ ਕੀ ਕਹਿੰਦੇ ਕੀ ਕਹੀਏ ਕਿ ਜਿਹੜੇ ਜੀਵ ਨੇ ਵੀ ਪਰਮੇਸ਼ਰ ਨੇ ਕੁਰਾਹੇ ਪਾਏ ਹੋਏ ਨੇ, ਵੀ ਉਹ ਕਿਸ ਕਾਰਨ ਕਰਕੇ ਪਾਏ ਹੋਏ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਹੁਕਮ ਮੰਨਣਾ ਬੜਾ ਔਖਾ ਹੈ। ਕਹਿੰਦੇ ਕੋਈ ਹੈ ਜੋ ਗੁਰੂ ਦੇ ਸਨਮੁਖ ਰਹਿੰਦਾ ਹੈ ਜਿਹਨੂੰ ਤੇਰੇ ਹੁਕਮ ਦੀ ਸਮਝ ਆ ਜਾਂਦੀ ਹੈ। ਸੱਚੇ ਮੇਰੇ ਸਾਹਿਬਾ ਸੱਚੀ ਤੇਰੀ ਵਡਿਆਈ, ਤੂੰ ਪਾਰ ਬ੍ਰਹਮ ਬੇਅੰਤ ਸੁਆਮੀ, ਤੇਰੀ ਕੁਦਰਤ ਕਹਿਣ ਨਾ ਜਾਈ।
ਕਹਿੰਦੇ, ਹੇ ਪਰਮੇਸ਼ਰ ਜੀ, ਤੂੰ ਸਭ ਤੋਂ ਵੱਡਾ ਹੈ, ਸਭ ਤੋਂ ਉੱਚੀ ਤੇਰੀ ਵਡਿਆਈ ਹੈ ਤੇ ਸੱਚੀ ਹੈ ਤੇਰੀ ਵਡਿਆਈ। ਕਹਿੰਦੇ, ਤੂੰ ਬੇਅੰਤ ਹੈ ਪਰਮੇਸ਼ਰ ਜੀ, ਤੇਰੀ ਕੁਦਰਤ ਦਾ ਅਸੀਂ ਅੰਤ ਨਹੀਂ ਪਾ ਸਕਦੇ, ਤੇਰੀ ਲੀਲਾ ਦਾ, ਤੇਰੀ ਰਚਨਾ ਦਾ, ਤੇਰੇ ਕੌਤਕਾਂ ਨੂੰ ਅਸੀਂ ਸਮਝ ਨਹੀਂ ਸਕਦੇ। ਸੱਚੀ ਤੇਰੀ ਵਡਿਆਈ, ਜਾ ਕੋ ਤੁਧ ਮਨ ਵਸਾਈ, ਸਦਾ ਤੇਰੇ ਗੁਣ ਗਾਵਹਿ। ਤੇਰੇ ਗੁਣ ਗਾਵੈ ਜਾ ਤੁਧ ਪਾਵੈ, ਸੱਚੇ ਸਿਉ ਚਿਤ ਲਾਵਹਿ। ਕਹਿੰਦੇ, ਹੇ ਪਰਮੇਸ਼ਰ ਜੀ, ਤੇਰੀ ਵਡਿਆਈ ਸੱਚੀ ਹੈ। ਕਹਿੰਦੇ, ਜਿਹੜੇ ਤੇਰੇ ਗੁਣ ਗਾਉਂਦੇ ਨੇ, ਤੈਨੂੰ ਮਨ 'ਚ ਵਸਾਉਂਦੇ ਨੇ, ਕਹਿੰਦੇ ਇਹ ਤੇਰੀ ਹੀ ਵਡਿਆਈ ਉਹਨਾਂ ਨੂੰ ਦਿੱਤੀ ਹੋਈ ਹੈ, ਤੇਰੀ ਹੀ ਲੀਲਾ ਹੈ ਕਿ ਤੂੰ ਉਹਨਾਂ ਨੂੰ ਆਪਣਾ ਪ੍ਰੇਮ ਦਿੱਤਾ ਹੈ, ਉਹਨਾਂ ਦੇ ਮਨ ਵਿੱਚ ਆਪਦੇ ਲਈ ਪ੍ਰੇਮ ਜਗਾਇਆ ਹੈ। ਕਹਿੰਦੇ ਉਹੀ ਤੇਰੇ ਗੁਣ ਗਾਉਂਦੇ ਨੇ ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਉਹਨਾਂ ਦੇ ਚੇਤੇ ਵਿੱਚ ਤੂੰ ਵਸਦਾ। ਜਿਸਨੂੰ ਤੂੰ ਆਪੈ ਮੇਲੈ, ਸੋ ਗੁਰਮੁਖ ਰਹੇ ਸਮਾਈ। ਇਉਂ ਕਹੇ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਜਿਸਨੂੰ ਤੂੰ ਆਪੇ ਮੇਲੈ, ਸੋ ਗੁਰਮੁਖ ਰਹੇ ਸਮਾਈ। ਇਉਂ ਕਹੇ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਨਾਨਕ ਜੀ ਇਸ ਤਰ੍ਹਾਂ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੇਰੀ ਵਡਿਆਈ ਸੱਚੀ ਹੈ। ਕਹਿੰਦੇ ਜਿਹਨੂੰ ਤੂੰ ਆਪਣੇ ਨਾਲ ਮੇਲਦਾ ਹੈ, ਉਹ ਤੇਰੀ ਵਡਿਆਈ ਹੈ। ਕਹਿੰਦੇ ਜਿਨ੍ਹਾਂ ਨੂੰ ਮੇਲ ਲੈਂਦਾ, ਉਹ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਹਮੇਸ਼ਾ ਤੇਰੇ ਵਿੱਚ ਸਮਾਏ ਰਹਿੰਦੇ ਨੇ, ਤੇਰੀ ਭਗਤੀ ਵਿੱਚ ਸਮਾਏ ਰਹਿੰਦੇ ਨੇ, ਤੇਰੇ ਨਾਮ ਵਿੱਚ ਸਮਾਏ ਰਹਿੰਦੇ ਨੇ। ਤੇਰੀ ਵਡਿਆਈ ਸਭ ਤੋਂ ਉੱਚੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।